ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਦਾ ਰੁਖ ਖੇਡ ਮੈਦਾਨਾਂ ਵੱਲ ਮੋੜਨ ਲਈ ਵਿਰਾਸਤੀ ਖੇਡਾਂ ਦੀ ਸ਼ੁਰੂਆਤ ਕੀਤੀ ਗਈ ਹੈ। ਸਾਡੇ ਦਸ਼ਮ ਪਾਤਸ਼ਾਹ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਮਨਾਉਣ ਸਮੇਂ ਜਿਹੜੀਆਂ ਰਵਾਇਤੀ ਖੇਡਾਂ ਕਰਵਾਈਆਂ ਸਨ, ਉਸ ਤਰ੍ਹਾਂ ਦੀਆਂ ਖੇਡਾਂ ਵੱਲ ਹੁਣ ਨੌਜਵਾਨਾਂ ਦੀ ਰੁਚੀ ਵਧ ਰਹੀ ਹੈ। ਇਹ ਪ੍ਰਗਟਾਵਾ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ, ਚਰਨ ਗੰਗਾ ਸਟੇਡੀਅਮ ਵਿੱਚ ਮੁਕੰਮਲ ਹੋਇਆ ਦੋ ਰੋਜ਼ਾ ਵਿਰਾਸਤੀ ਖੇਡਾਂ ਦੇ ਜੇਤੂ ਖਿਡਾਰੀਆਂ ਨੂੰ ਇਨਾਮ ਵੰਡਣ ਮੌਕੇ ਕੀਤਾ। ਉਹਨਾਂ ਨੇ ਕਿਹਾ ਕਿ ਲੱਖਾਂ ਸੰਗਤਾਂ ਹੋਲਾ ਮਹੱਲਾ ਮੌਕੇ ਗੁਰੂ ਨਗਰੀ ਵਿੱਚ ਆਉਂਦੀਆਂ ਹਨ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਸੰਗਤਾਂ ਦੀ ਸਹੂਲਤ ਲਈ ਵਿਆਪਕ ਉਪਰਾਲੇ ਕੀਤੇ ਗਏ ਹਨ ਅਤੇ ਗੁਰੂ ਨਗਰੀ ਨੂੰ ਸੁੰਦਰ ਰੋਸ਼ਨੀਆਂ ਨਾਲ ਚਮਕਾਇਆ ਗਿਆ ਹੈ। ਮੇਲਾ ਖੇਤਰ ਦਾ ਕੋਨਾ-ਕੋਨਾ ਸਾਫ਼ ਕੀਤਾ ਗਿਆ ਹੈ ਤੇ ਅੱਜ ਅਸੀਂ ਹੋਲਾ ਮਹੱਲਾ ਤਿਉਹਾਰ ਮੌਕੇ ਸਮੁੱਚੀ ਲੋਕਾਈ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸਰਦਾਰ ਹਰਜੋਤ ਬੈਂਸ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਹੋਲਾ ਮਹੱਲਾ ਤਿਉਹਾਰ ਮੌਕੇ ਵਿਰਾਸਤੀ ਖੇਡਾਂ ਤੋਂ ਇਲਾਵਾ ਕਰਾਫਟ ਮੇਲਾ ਆਯੋਜਿਤ ਕਰਵਾਇਆ ਹੈ, ਜਿੱਥੇ ਪੰਜਾਬ ਦੇ ਹੁਨਰਮੰਦ ਆਪਣੇ ਉਤਪਾਦਾਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਏ ਹਨ। ਉਹਨਾਂ ਨੇ ਦੱਸਿਆ ਕਿ ਗੁਰੂ ਨਗਰੀ ਵਿੱਚ ਤਿੰਨ ਵੱਡੀਆਂ ਐਲਈਡੀ ਸਕਰੀਨਾਂ ਲਗਾਈਆਂ ਗਈਆਂ ਹਨ, ਜਿੱਥੇ ਮੇਲਾ ਖੇਤਰ ਬਾਰੇ ਸਮੁੱਚੀ ਜਾਣਕਾਰੀ ਲਗਾਤਾਰ ਸ਼ਰਧਾਲੂਆਂ ਨੂੰ ਦਿੱਤੀ ਜਾ ਰਹੀ ਹੈ। ਇਸੇ ਤਰ੍ਹਾਂ adventure sports, hot air balloon, boating ਵਰਗੇ ਪ੍ਰਬੰਧ ਵੀ ਕੀਤੇ ਗਏ ਹਨ। ਉਹਨਾਂ ਨੇ ਦੱਸਿਆ ਕਿ ਲਗਭਗ ਪੰਜ ਹਜ਼ਾਰ ਪੁਲਿਸ ਅਧਿਕਾਰੀ ਤੇ ਕਰਮਚਾਰੀ ਮੇਲਾ ਖੇਤਰ ਵਿੱਚ ਤੈਨਾਤ ਹਨ ਅਤੇ ਸੀਸੀਟੀਵੀ ਕੈਮਰੇ ਲਗਾ ਕੇ ਮੇਲਾ ਖੇਤਰ ਦੇ ਕੋਨੇ-ਕੋਨੇ ਤੇ ਨਜ਼ਰ ਰੱਖੀ ਜਾ ਰਹੀ ਹੈ। ਇਸ ਮੌਕੇ ਚੰਦਰ ਜੋਤੀ, ਵਧੀਕ ਡਿਪਟੀ ਕਮਿਸ਼ਨਰ ਵਿਕਾਸ, ਨਵਨੀਤ ਸਿੰਘ ਮਾਹਲ, ਐਸਪੀ ਰੂਪਨਗਰ, ਜਸਪ੍ਰੀਤ ਸਿੰਘ, ਮੇਲਾ ਅਫਸਰ ਕਮ ਉਪਮੰਡਲ ਮੈਜਿਸਟ੍ਰੇਟ, ਸੁਖਪਾਲ ਸਿੰਘ, ਐਸਡੀਐਮ ਮੋਰਿੰਡਾ, ਹਰਜੀਤ ਸਿੰਘ ਜੀਤਾ, ਪ੍ਰਧਾਨ ਨਗਰ ਕੌਂਸਲ, ਡੀਐਸਪੀ ਅਜੇ ਸਿੰਘ, ਮੰਚ ਸੰਚਾਲਕ ਗੁਰਮਿੰਦਰ ਸਿੰਘ ਭੁੱਲਰ, ਰਣਜੀਤ ਸਿੰਘ, ਐਨਸੀਸੀ ਅਫਸਰ ਮੌਜੂਦ ਸਨ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਖੋਸਾ ਕੋਟਲਾ ਦੀ ਜਿਹੜੀ ਟੀਮ ਹੈ, ਇਹਨਾਂ ਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਉਹ ਸਾਡੇ ਕੋਲ।
ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਅਸੀਰਵਾਦ ਦੇਣ ਵਾਸਤੇ ਟਾਈਮ ਕੱਢਿਆ। ਸਾਡੇ ਏਰੀਏ ਦੀ ਸ਼ਾਨ ਤੇ ਪੰਜਾਬ ਦਾ ਮਾਣ ਸਰਦਾਰ ਹਰਜੋਤ ਸਿੰਘ ਜੀ ਬੈਂਸ, ਕੈਬਨਿਟ ਮਿਨਿਸਟਰ, ਐਜੂਕੇਸ਼ਨ ਮੰਤਰੀ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਰਾਈਆਂ ਗਈਆਂ ਵਿਰਾਸਤੀ ਖੇਡਾਂ, ਜੋ ਇੱਕ ਨਵਾਂ ਉਪਰਾਲਾ ਹੈ, ਉਸ ਦਾ ਆਨੰਦ ਮਾਣਨ ਲਈ ਤੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈਣ ਲਈ ਦੂਰੋਂ ਦੂਰੋਂ ਆਏ ਸਾਰੇ ਹੀ ਖਿਡਾਰੀ, ਸਾਰੇ ਹੀ ਦਰਸ਼ਕ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਾਰੀ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਇਸ ਪਾਵਨ ਪਵਿੱਤਰ ਧਰਤੀ ਤੋਂ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹੋਲੇ ਤੇ ਮਹੱਲੇ ਦੀ ਜਿਹੜੀ ਹੈ ਇਹ ਰੀਤ ਸ਼ੁਰੂ ਕੀਤੀ ਸੀ ਤੇ ਹਰ ਸਾਲ ਪੂਰੀ ਦੇਸ਼ ਦੁਨੀਆ ਤੋਂ ਲੱਖਾਂ ਦੀ ਤਾਦਾਦ 'ਚ ਸੰਗਤਾਂ ਆਉਂਦੀਆਂ ਇਸ ਦਾ ਆਨੰਦ ਮਾਣਨ ਦੇ ਲਈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਹਰ ਸਾਲ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਕਿ ਸੰਗਤਾਂ ਨੂੰ ਹਰ ਸਹੂਲਤ ਮਿਲੇ, ਉਹ ਵੱਧ ਤੋਂ ਵੱਧ ਆਨੰਦ ਮਾਣ ਸਕਣ ਤੇ ਇਸ ਸਾਲ ਬਹੁਤ।
ਸਾਰੇ ਨਵੇਂ ਉਪਰਾਲੇ ਪੂਰੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਮੈਂ ਖੁਦ ਹੁਣ ਦੇਖ ਰਿਹਾ ਸੀ ਪਿਛਲੇ ਦੋ ਤਿੰਨ ਘੰਟੇ ਦਾ ਘੁੰਮ ਕੇ ਕਿ ਇਸ ਵਾਰੀ ਦੇ ਜਿਹੜੇ ਪ੍ਰਬੰਧ ਹੈ, ਉਹ ਬਹੁਤ ਹੀ ਵਧੀਆ ਨੇ ਤੇ ਸੰਗਤ ਵੀ ਬਹੁਤ ਭਾਰੀ ਤਾਦਾਦ ਦੇ ਵਿੱਚ ਇੱਥੇ ਪਹੁੰਚੀ ਹੈ। ਉਹਨਾਂ ਵਿੱਚੋਂ ਇੱਕ ਜਿਹੜਾ ਆਪਾਂ ਅੱਜ ਇਹ ਵਿਰਾਸਤੀ ਖੇਡਾਂ ਦੋ ਦਿਨ ਤੋਂ, ਕੱਲ੍ਹ ਸਵੇਰ ਤੋਂ ਸ਼ੁਰੂ ਹੋ ਕੇ ਹੁਣ ਇਹਨਾਂ ਦਾ ਸਮਾਪਨ ਹੋਇਆ। ਇਸ ਦੇ ਵਿੱਚ ਦੁਬਾਰਾ ਜਿਹੜੀ ਸਾਡੀ ਵਿਰਾਸਤੀ ਖੇਡਾਂ ਹੈ, ਸਾਡੇ ਸਿੱਖ ਮਾਰਸ਼ਲ ਆਰਟਸ, ਉਸ ਨੂੰ ਅਸੀਂ ਜਿਹੜਾ ਹੈ ਪ੍ਰਫੁੱਲਿਤ ਕੀਤਾ ਹੈ। ਮੈਂ ਸਾਰੇ ਖਿਡਾਰੀਆਂ ਦਾ, ਜਿਹੜੇ ਇਹਨਾਂ ਵਿੱਚ ਸ਼ਾਮਿਲ ਹੋਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਤੇ ਧੰਨਵਾਦ ਕਰਦਾ ਹਾਂ ਸਾਰੇ ਪ੍ਰਸ਼ਾਸਨ ਦਾ, ਸਾਰੇ ਮੀਡੀਆ ਦਾ। ਅਹ ਜਿਹੜੇ ਪ੍ਰਸ਼ਾਸਨ ਨੇ ਬਹੁਤ ਮਿਹਨਤ ਕੀਤੀ ਹੈ। ਪੂਰਾ ਸ਼ਹਿਰ ਬਹੁਤ ਸੋਹਣੀ ਲਾਈਟਿੰਗ ਦੇ ਨਾਲ ਜਿਹੜਾ ਹੈ ਜਗਮਗਾ ਰਿਹਾ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਪ੍ਰਬੰਧ ਹੈ ਤੇ ਅਗਲੇ ਤਿੰਨ ਦਿਨ ਵੀ ਪੂਰਾ ਪੁਲਿਸ ਪ੍ਰਸ਼ਾਸਨ ਤੇ ਸਾਰੇ ਅਧਿਕਾਰੀ ਉਹ ਜ਼ਮੀਨ ਤੇ ਖੁਦ ਉਤਰਨਗੇ। ਅਸੀਂ ਵੀ ਇੱਥੇ ਹਾਂ ਤਾਂ ਕਿ ਕਿਸੇ ਨੂੰ ਵੀ ਕੋਈ ਜਿਹੜੀ ਦਿੱਕਤ ਨਾ ਆਵੇ। ਇੱਕ ਵਾਰੀ ਦੁਬਾਰਾ ਸਾਰੀ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ, ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ।
ਅਲੱਗ ਹੀ ਜਿਹੜੇ ਕਿ ਪ੍ਰਬੰਧ ਦੇਖਣ ਨੂੰ ਮਿਲੇ ਆ ਔਰ ਪ੍ਰਸ਼ਾਸਨ ਵੀ ਜਿਹੜਾ ਹੈਗਾ ਖੁਦ ਗਰਾਊਂਡ ਜ਼ੀਰੋ ਤੇ ਹੈਗਾ ਹੈ, ਕਿਸ ਤਰੀਕੇ ਦੇ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਅ, ਸਾਰੀ ਸੰਗਤਾਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਮੁਬਾਰਕਬਾਦ। ਅ, ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ, ਸਾਡੀ ਸਾਰੀ ਟੀਮ ਵੱਲੋਂ, ਲੋਕਲ ਲੋਕਲ ਜਿਹੜੀ ਹੈ ਸਾਡੀ ਕਮੇਟੀ ਵੱਲੋਂ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੀ ਵੀ ਸੰਗਤ ਆਵੇ, ਉਸ ਨੂੰ ਕੋਈ ਵੀ ਤਕਲੀਫ ਨਾ ਹੋਵੇ, ਉਹ ਵੱਧ ਤੋਂ ਵੱਧ ਆਨੰਦ ਮਾਣ ਸਕੇ, ਗੁਰੂ ਧ- ਧਾਮਾਂ ਦੇ ਦਰਸ਼ਨ ਕਰ ਸਕੇ, ਮਾਤਾ ਨੈਣਾ ਦੇਵੀ ਜਾ ਸਕਣ। ਤੇ ਇਸ ਵਾਰੀ ਬਹੁਤ ਸਾਰੇ ਨਵੇਂ ਉਪਰਾਲੇ, ਚਾਹੇ ਉਹ ਈ ਰਿਕਸ਼ਾ ਹੋਣ, ਨਵੀਆਂ ਪਾਰਕਿੰਗਾਂ ਹੋਣ, ਤੁਸੀਂ ਆ ਵਿਰਾਸਤੀ ਖੇਡਾਂ ਦਾ ਆਨੰਦ ਮਾਣਿਆ, ਕਰਾਫਟ ਮੇਲਾ ਹੋਵੇ, ਬੋਟਿੰਗ ਹੋਵੇ ਤੇ ਟ੍ਰੈਫਿਕ ਮੈਨੇਜਮੈਂਟ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਗਿਆ। ਤੇ ਅ, ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰੀ ਜਿਹੜੀ ਹੈ ਸੰਗਤ ਨੂੰ ਅ, ਉਹ ਬ- ਕੋਈ ਦਿੱਕਤ ਨਹੀਂ ਆਊਗੀ। ਬਹੁਤ ਸਾਰੀ ਸਹੂਲਤਾਂ ਜਿਹੜੀਆਂ ਉਹ ਨਵੀਆਂ ਤੇ ਅਗਲੇ ਤਿੰਨ ਦਿਨ ਵੀ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਜਿਹੜੀ ਹੈ ਉਹ ਚੌਵੀ ਘੰਟੇ ਜ਼ਮੀਨ ਦੇ ਉੱਤਰ ਹੈ ਕਿ ਉਹ, ਜ਼ਮੀਨ ਤੇ ਉਤਰ ਕੇ ਲੋਕਾਂ ਦੇ ਨਾਲ ਰਹੂਗੀ। ਬਹੁਤ ਧੰਨਵਾਦ।